ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਕੱਚੇ ਕੇਲਿਆਂ ਦੀ ਚਿਪਸ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਸਾਡੇ ਕੋਲ ਕੱਚੇ ਕੇਲੇ ਆ, ਇਹ ਸਾਈਜ਼ ਵਿੱਚ ਛੋਟੇ ਆ ਤੇ ਪਤਲੇ ਆ। ਜਿਸ ਤਰ੍ਹਾਂ ਦੇ ਆਪਣੇ ਕੇਲੇ ਹੋਣਗੇ, ਉਸ ਤਰ੍ਹਾਂ ਦੀ ਜਿਹੜੀ ਚਿਪਸ ਬਣ ਕੇ ਤਿਆਰ ਹੁੰਦੀ ਹੈ। ਛੋਟਿਆਂ ਦੀ ਤੇ ਛੋਟੀ ਜਿਹੜੇ ਪੀਸ ਬਣ ਕੇ ਤਿਆਰ ਹੋਣਗੇ। ਆਪਾਂ ਨੇ ਪੈਨ ਦੇ ਵਿੱਚ ਇੱਕ ਬੜੀ ਕੜਛੀ ਸਰ੍ਹੋਂ ਦੇ ਤੇਲ ਦੀ ਗਰਮ ਹੋਣ ਵਾਸਤੇ ਰੱਖਤੀ ਤੇ ਇੱਕ ਪਾਸੇ ਜਿਹੜੇ ਆਪਾਂ ਕੇਲਿਆਂ ਨੂੰ ਛਿੱਲ ਲੈਂਦੇ ਹਾਂ। ਜੇ ਕੇਲੇ ਸਾਡੇ ਮੋਟੇ ਆ ਤੇ ਲੰਬੇ ਸਾਈਜ਼ ਦੇ ਆ, ਉਹਨਾਂ ਦੀ ਚਿਪਸ ਜਿਹੜੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੀ ਹੈ। ਇਹ ਕੇਲਿਆਂ ਦਾ ਜਿਹੜਾ ਸਾਈਜ਼ ਹੈ, ਇਹ ਛੋਟਾ ਹੈ ਤੇ ਪਤਲੇ ਆ, ਉਸ ਦੇ ਹਿਸਾਬ ਨਾਲ ਹੀ ਜਿਹੜੇ ਸਾਡੇ ਚਿਪਸ ਬਣ ਕੇ ਤਿਆਰ ਹੋਣਗੇ। ਇਹਨਾਂ ਨੂੰ ਆਪਾਂ ਕਰਦ ਦੇ ਨਾਲ ਆਸਾਨੀ ਦੇ ਨਾਲ ਛਿੱਲ ਸਕਦੇ ਹਾਂ। ਕੱਚੇ ਕੇਲੇ ਨੂੰ ਹੱਥ ਨਾਲ ਛਿੱਲਣਾ ਥੋੜ੍ਹਾ ਜਿਹਾ ਔਖਾ ਹੁੰਦਾ ਅਤੇ ਇਹਨਾਂ ਨੂੰ ਆਪਾਂ ਨੇ ਕਰਦ ਦੇ ਨਾਲ ਇਹਦਾ ਜਿਹੜਾ ਛਿਲਕਾ ਚੰਗੀ ਤਰ੍ਹਾਂ ਉਤਾਰ ਦੇਣਾ। ਪੱਕੇ ਕੇਲਿਆਂ ਦਾ ਜਿਹੜਾ ਆਪਾਂ ਚਿਪਸ ਨਹੀਂ ਬਣਾ ਸਕਦੇ, ਕਿਉਂਕਿ ਉਹਦੇ ਵਿੱਚ ਫਿਰ ਉਹ ਜਦੋਂ ਆਪਾਂ ਉਹਨੂੰ ਕੱਦੂਕਸ ਕਰਾਂਗੇ, ਉਹ ਮੈਸ਼ ਹੋ ਜਾਂਦੇ ਆ। ਕੱਚੇ ਕੇਲੇ ਦੇ ਜਿਹੜੇ ਚਿਪਸ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਸਕਦੇ ਹਾਂ। ਹੁਣ ਆਪਾਂ ਦੇਖੋ ਤਿੰਨ ਕੇਲੇ ਲਏ, ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਛਿਲਕਾ ਜਿਹੜਾ ਉਤਾਰ ਦੇਣਾ। ਇਹਦੀ ਜਿਹੜੀ ਚਿਪਸ ਹੈ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਹੁਣ ਦੇਖੋ ਤਿੰਨ ਕੇਲੇ ਆ, ਤਿੰਨਾਂ ਦੇ ਆਪਾਂ ਨੇ ਜਿਹੜੇ ਚਿਪਸ ਬਣਾ ਲੈਣੇ ਆ। ਹਾਂਜੀ, ਦੇਖੋ ਛਿਲਕਾ ਆਪਾਂ ਨੇ ਉਤਾਰਤਾ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਾਣੀ ਤਿਆਰ ਕਰਦੇ ਹਾਂ। ਚਮਚ ਦਾ ਅੱਧਾ ਹਿੱਸਾ ਲਿਆ ਆਪਾਂ ਨੇ ਹਲਦੀ ਪਾਊਡਰ ਤੇ ਅੱਧਾ ਹੀ ਲਿਆ ਨਮਕ ਦਾ। ਇੱਕ ਚਮਚ ਲਿਆ ਅਸੀਂ ਪਾਣੀ ਦੇ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਹਲਦੀ ਤੇ ਨਮਕ ਨੂੰ ਮਿਕਸ ਕਰ ਲੈਣਾ। ਤੇ ਇੱਕ ਪਾਸੇ ਜਿਹੜਾ ਸਾਡਾ ਤੇਲ ਆ, ਉਹ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਇਹ ਜਿਹੜਾ ਆਪਾਂ ਕੱਦੂਕਸ ਲਿਆ, ਇਹਦੇ ਨਾਲ ਹੀ ਜਿਹੜੇ ਆਪਾਂ ਨੇ ਕੇਲਿਆਂ ਦੇ ਚਿਪਸ ਤਿਆਰ ਕਰ ਲੈਣੇ। ਇਹਦੇ ਜਿਹੜਾ ਸਾਈਜ਼ ਹੈ ਥੋੜ੍ਹਾ ਜਿਹਾ ਮੋਟਾ ਹੋਣਾ ਚਾਹੀਦਾ, ਨਹੀਂ ਤਾਂ ਫਿਰ ਬਹੁਤ ਜ਼ਿਆਦਾ ਇਹ ਛਿਲਕੇ ਜਿਹੜੇ ਬਣ ਕੇ ਤਿਆਰ ਹੁੰਦੇ ਆ। ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ, ਉਹਦੇ ਵਿੱਚ ਆਪਾਂ ਨੇ ਨਮਕ ਤੇ ਹਲਦੀ ਵਾਲਾ ਜਿਹੜਾ ਪਾਣੀ ਤਿਆਰ ਕਰਿਆ ਤਾਂ ਉਹ ਪਾਤਾ। ਤੇ ਦੇਖੋ ਆਪਾਂ ਨੇ ਇਸ ਤਰ੍ਹਾਂ ਕੇਲੇ ਨੂੰ ਕੱਦੂਕਸ ਕਰ ਦੇਣਾ, ਚਿਪਸ ਬਣਾ ਦੇਣੇ ਆਪਾਂ ਨੇ। ਜਿਹੜੇ ਮੋਟੇ ਵਾਲਾ ਸਾਈਜ਼ ਹੁੰਦਾ, ਉਹਦੇ ਆਪਾਂ ਜਿਹੜੇ ਇਸ ਤਰ੍ਹਾਂ ਚਿਪਸ ਬਣਾ ਦੇਣੇ ਆ। ਦੇਖੋ ਕਿੰਨੇ ਆਸਾਨ ਤਰੀਕੇ ਨਾਲ ਚਿਪਸ ਬਣੇ, ਕਿਉਂਕਿ ਜਿਹੜੇ ਕੇਲੇ ਆ ਉਹਨਾਂ ਦਾ ਸਾਈਜ਼ ਛੋਟਾ, ਇਸ ਕਰਕੇ ਜਿਹੜੇ ਇਹਨਾਂ ਦੇ ਚਿਪਸ ਆ ਉਹ ਵੀ ਛੋਟੇ ਬਣ ਕੇ ਤਿਆਰ ਹੋਣਗੇ।
ਤੇ ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਵੀ ਕਰ ਸਕਦੇ ਹਾਂ ਤੇ ਤੇਜ਼ ਹੱਥਾਂ ਨਾਲ ਵੀ ਕਰ ਸਕਦੇ ਹਾਂ। ਜਿੱਦਾਂ ਜਿੱਦਾਂ ਆਪਣਾ ਤੇਲ ਆ, ਉੱਥੇ ਉੱਥੇ ਆਪਾਂ ਇਹਨੂੰ ਹੱਥ ਨੂੰ ਘੁਮਾ ਸਕਦੇ ਹਾਂ ਤੇ ਅਲੱਗ-ਅਲੱਗ ਇਹ ਆਪਣੇ ਆਪ ਹੀ ਤੇਲ ਦੇ ਵਿੱਚ ਹੋ ਜਾਂਦੇ ਆ। ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਦੇਖੋ ਆਪਾਂ ਇਹ ਚਿਪਸ ਬਣਾ ਕੇ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਇਹ ਜਿਹੜਾ ਆਪਾਂ ਨੂਣ ਤੇ ਹਲਦੀ ਪਾਈ ਹੈ, ਇਹਦੇ ਨਾਲ ਇਹ ਨੂਣ ਜਿਹੜਾ ਨਮਕੀਨ ਵੀ ਹੋਣਗੇ ਤੇ ਇਹਨਾਂ ਦਾ ਜਿਹੜਾ ਕਲਰ ਆ ਉਹ ਵੀ ਥੋੜ੍ਹਾ ਜਿਹਾ ਦੇਖਣ ਦੇ ਵਿੱਚ ਪੀਲਾ ਹੋ ਜਾਂਦਾ। ਇਹਨੂੰ ਆਪਾਂ ਬਹੁਤ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਦੇਖੋ ਹੁਣ ਆਪਾਂ ਨੇ ਸਾਰੇ ਕੇਲੇ ਜਿਹੜੇ ਇੱਕੇ ਵਾਰੀ ਕੱਦੂ ਉਹਦੇ ਨਾਲ ਆਪਾਂ ਨੇ ਚਿਪਸ ਕੱਟਤੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੋਨੇ ਪਾਸੇ ਹਲਕੇ ਤੇਲ ਦੇ ਵਿੱਚ ਇਹਨੂੰ ਆਪਾਂ ਨੇ ਭੁੰਨਣਾ। ਜਦੋਂ ਇਹ ਇਸ ਤਰ੍ਹਾਂ ਆਪਾਂ ਇਹਨੂੰ ਭੁੰਨ ਦਿੰਦੇ ਹਾਂ, ਇਹ ਬਣ ਕੇ ਬਹੁਤ ਹੀ ਕੁਰਕੁਰੇ ਤਿਆਰ ਹੁੰਦੇ ਆ ਤੇ ਖਾਣ ਵਿੱਚ ਇਹ ਬਹੁਤ ਹੀ ਸਵਾਦ ਤਿਆਰ ਹੁੰਦੇ ਆ। ਦੇਖੋ ਜਿਹੜੇ ਸਾਡੇ ਕੁਰਕੁਰੇ ਆ, ਚਿਪਸ ਕੁਰਕੁਰੇ ਬਣ ਕੇ ਜਿਹੜੇ ਬਿਲਕੁਲ ਤਿਆਰ ਹੋ ਗਏ ਤੇ ਦੇਖਣ ਵਿੱਚ ਕਿੰਨੇ ਵਧੀਆ ਲੱਗ ਰਹੇ ਆ ਤੇ ਖਾਣ ਵਿੱਚ ਵੀ ਇਹ ਚਿਪਸ ਬਹੁਤ ਹੀ ਸਵਾਦ ਤਿਆਰ ਹੁੰਦੇ ਆ। ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਿਆ, ਆਪ ਇੱਕ ਵਾਰ ਜ਼ਰੂਰ ਟਰਾਈ ਕਰੋ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।